ਦੀਪਕ ਜੀ, ਅੱਜ ਜਿਹੜੀਆਂ ਖਬਰਾਂ ਦਾ ਕਿਤੇ ਨਾ ਕਿਤੇ ਰੁਖ ਅਮਰੀਕਾ ਤੋਂ ਡਿਪੋਰਟ ਹੋਈ ਜਿਹੜੀ ਫਲਾਈਟ ਆ, ਉਸ ਦੇ ਨਾਲ ਵੱਖ-ਵੱਖ ਪਹਿਲੂਆਂ ਤੋਂ ਆਪਾਂ ਜਿਹੜੀ ਆ ਨਜ਼ਰਸਾਨੀ ਜਿਹੜੀ ਉਹ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕਰਾਂਗੇ। ਪੰਜਾਬ ਦਾ ਵੀ ਕਿਉਂਕਿ ਮੁੱਦਾ ਇਸ ਦੇ ਵਿੱਚ ਨਾਲ ਹੀ ਆ, ਜੁੜਿਆ ਹੀ ਆ, Punjabi ਆਏ ਆ ਤਾਂ ਪੰਜਾਬ ਬਹੁਤ ਜ਼ਿਆਦਾ ਉਸ ਦੇ ਵਿੱਚ ਕਹਿ ਲਓ ਵੀ ਬਦਨਾਮ ਕਰਨ ਦੀ ਵੀ ਉਸ ਦੇ ਵਿੱਚ ਉਸ ਨੂੰ ਕੋਸ਼ਿਸ਼ ਹੋਈ ਆ। ਹੋਰ ਕਈ ਪਹਿਲੂ ਨੇ, ਹੋਰ ਕਈ ਇਹਦੇ ਐਂਗਲਸ ਨੇ, ਉਸ ਤੇ ਗੱਲ ਕਰਦੇ ਹਾਂ। ਸ਼ੁਰੂਆਤ ਕਰ ਲੈਂਦੇ ਹਾਂ। ਅਮਰੀਕਾ ਤੋਂ ਡਿਪੋਰਟ ਹੋਏ ਜਿਹੜੇ ਭਾਰਤੀ ਆ, ਉਹ ਹੁਣ ਵੀਹ ਦੇਸ਼ਾਂ ਦੀ ਕਦੇ ਵੀ ਨਹੀਂ ਕਰ ਸਕਣਗੇ ਯਾਤਰਾ।
ਬਿਲਕੁਲ ਜੀ, ਇਹ ਜਿਹੜਾ ਖਦਸ਼ਾ ਇਹ ਤਕਨੀਕੀ ਤੌਰ ਤੇ ਬਿਲਕੁਲ ਦਰੁਸਤ ਹੈ। ਵੈਸੇ ਤਾਂ ਆਪਾਂ ਪਹਿਲਾਂ ਵੀ ਇਸ ਪਸਾਰੇ ਦੇ ਹਵਾਲੇ ਨਾਲ ਚਰਚਾ ਕੀਤੀ ਹੈ ਕਿ ਡਿਪੋਰਟ ਕੋਈ ਨਵੀਂ ਪ੍ਰਕਿਰਿਆ ਨਹੀਂ।
ਨਹੀਂ। ਹੂੰ
ਇਸ ਨੂੰ ਇਸ ਵਾਰ ਬਹੁਤ ਰਾਜਨੀਤਿਕ ਤੌਰ ਤੇ ਵਿਸ਼ਵ ਪੱਧਰ ਤੇ ਵਧਾ ਚੜਾ ਕੇ ਜਿਵੇਂ ਪੇਸ਼ ਕੀਤਾ ਗਿਆ, ਸਵਾਲ ਉਸ ਤੇ ਹੈ, ਡਿਪੋਰਟ ਤੇ ਕਦੇ ਵੀ ਕੋਈ ਸਵਾਲ ਨਹੀਂ।
ਹੂੰ ਹੂੰ ਹੂੰ
ਵੈਸੇ ਗੈਰ ਕਾਨੂੰਨੀ ਤਰੀਕੇ ਨਾਲ ਜਾਣਾ ਆਪਣੇ ਆਪ 'ਚ ਗਲਤ ਹੈ, ਪਰ ਜਿਹੜੇ ਹੁਣ ਉੱਥੇ ਸੈਟਲ ਹੋ ਗਏ, ਖੱਪ ਗਏ, ਉਹ ਜਾਂ ਤਾਂ ਚੁੱਪ ਨੇ ਜਾਂ ਇਸ ਪ੍ਰਕਿਰਿਆ ਦੇ ਉੱਤੇ ਆਪਣੇ ਤਰੀਕੇ ਨਾਲ ਉਂਗਲ ਵੀ ਧਰ ਰਹੇ ਨੇ, ਹੈਨਾ। ਤੇ ਪਰ ਜਿਹੜੇ ਮਤਲਬ ਕਿ ਇਹ ਨਹੀਂ ਇੱਥੇ ਸੈਟਲ ਹੋ ਸਕੇ ਜਾਂ ਜਿਹੜੇ ਫੜੇ ਗਏ, ਉਹਨਾਂ ਚੋਂ ਵੀ ਕੁਝ ਕਹਿੰਦੇ ਕਿ ਇਸ ਦਾ ਸਹੀ ਸੀਗੇ, ਸਾਨੂੰ ਜਾਣਬੁੱਝ ਕੇ ਗਲਤ ਕਟਹਿਰੇ 'ਚ ਖੜਾ ਕੀਤਾ, ਕਿ ਕਈ ਤਰ੍ਹਾਂ ਦੇ ਤਰਕ ਬਤਰਕ ਅਜੇ ਚੱਲਣੇ ਆ।
ਹੂੰ ਹੂੰ
ਪਰ ਫਿਰ ਵੀ ਆਪਾਂ ਕਹਿੰਦੇ ਆ ਕਿ ਹੋਰਨਾਂ ਮੁਲਕਾਂ ਤੋਂ ਵੀ ਤੇ ਅਮਰੀਕਾ ਤੋਂ ਵੀ, ਇੱਥੋਂ ਤੱਕ ਕਿ ਅਮਰੀਕਾ ਤੋਂ ਹੀ ਹੁਣ ਤੱਕ ਪਿਛਲੇ ਪੰਦਰਾਂ ਸੋਲਾਂ ਸਾਲਾਂ 'ਚ ਪੰਦਰਾਂ ਹਜ਼ਾਰ ਤੋਂ ਵੱਧ ਭਾਰਤੀ ਡਿਪੋਰਟ ਹੋ ਕੇ ਭਾਰਤ ਆਏ ਨੇ।
ਹੂੰ ਹੂੰ ਹੂੰ
ਪਰ ਕਦੇ ਕੀ ਏਦਾਂ ਖਬਰਾਂ 'ਚ ਹੋਇਆ, ਕੀ ਕਦੇ ਏਦਾਂ ਚਰਚਾ ਹੋਈ? ਕਿਉਂਕਿ ਉਹ ਰੂਟੀਨ ਵਰਤਾਰਾ ਹੁੰਦਾ ਕਿ ਡਿਪੋਰਟ ਕਰਨੇ ਆ ਤਾਂ ਉਹਨੂੰ ਜਹਾਜ਼ ਚੜਾ ਦਿਓ ਤੇ ਉੱਥੇ ਉਤਰ ਗਏ ਤੇ ਆਪਣੇ ਘਰਾਂ ਨੂੰ ਚਲੇ ਗਏ।
ਹੂੰ
ਪਰ ਇਸ ਵਾਰ ਜਿਸ ਤਰ੍ਹਾਂ ਦਾ ਵਿਵਹਾਰ ਉਹਨਾਂ ਨਾਲ ਹੋਇਆ, ਜਿਸ ਤਰ੍ਹਾਂ ਵਤੀਰਾ ਉਹਨਾਂ ਨਾਲ ਹੋਇਆ, ਸਵਾਲ ਵਤੀਰੇ ਨੂੰ ਲੈ ਕੇ ਹੈ। ਬੇਸ਼ੱਕ ਕੁਝ ਤਰ੍ਹਾਂ ਕਹਿੰਦੀਆਂ ਕਿ ਜੀ ਇਹ ਤਾਂ ਅਮਰੀਕਾ ਦਾ ਕਾਨੂੰਨ ਹੈ। ਜੇ ਅਮਰੀਕਾ ਦਾ ਕਾਨੂੰਨ ਇਹ ਹੈ ਤਾਂ ਭਾਰਤ ਦੇ ਹੱਦ ਦੇ ਅੰਦਰ ਜਾ ਕੇ ਅਮਰੀਕੀ ਜਹਾਜ਼ ਉਤਾਰ ਕੇ ਉਸ ਸਮੇਂ ਤੱਕ ਵੀ ਹੱਥਕੜੀਆਂ ਰੱਖਣ ਦਾ ਇਹ ਕਿਹੜਾ ਕਾਨੂੰਨ ਸੀ ਫਿਰ?
ਹੂੰ
ਸਵਾਲ ਤਾਂ ਫਿਰ ਇਹ ਵੀ ਹੈ ਕਿ ਇੱਥੇ ਵਾਲਿਆਂ ਨੇ ਆਪਣੇ ਕਾਨੂੰਨ ਦੀ ਪਾਲਣਾ ਕਿਉਂ ਨਾ ਕਰਾ ਲਈ? ਇਹ ਇਹਦਾ ਮਤਲਬ ਇਸ ਸਥਿਤੀ ਨੂੰ ਵੀ ਸਮਝਣ ਦੀ, ਵਾਚਣ ਦੀ ਲੋੜ ਹੈ। ਇਸ ਲਈ ਉਹਨਾਂ ਦੇ ਵਿਵਹਾਰ ਨੂੰ ਲੈ ਕੇ ਮੰਥਨ ਹੈ। ਉਸੇ ਦੇ ਵਿੱਚੋਂ ਇਹ ਪਹਿਲੂ ਉੱਭਰ ਕੇ ਬਿਲਕੁਲ ਸਪਸ਼ਟ ਰੂਪ ਚ ਆਇਆ ਕਿ ਜਿਹੜਾ ਹੁਣ ਇਹ ਕਾਨੂੰਨ ਦਾ ਹਵਾਲਾ ਹੈ, ਉਸ ਕਾਨੂੰਨੀ ਹਵਾਲੇ ਨਾਲ ਇਹ ਬੰਦੇ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ 'ਚ ਫੜੇ ਗਏ ਨੇ, ਗੈਰ ਕਾਨੂੰਨੀ ਤਰੀਕੇ ਨਾਲ ਦਾਖਲ ਹੋਣ ਦੀ ਕੋਸ਼ਿਸ਼ 'ਚ ਜਾਂ ਦਾਖਲ ਹੋ ਗਏ ਸੀ, ਉਸ ਲਈ ਫੜੇ ਗਏ ਨੇ। ਤੇ ਇਹਨਾਂ ਨੂੰ ਜਦੋਂ ਡਿਪੋਰਟ ਕੀਤਾ ਜਾ ਰਿਹਾ ਤਾਂ ਇਹ ਦਸਤਾਵੇਜ਼ੀ ਜਿਹੜੇ ਅੱਜਕੱਲ ਆਨਲਾਈਨ ਪ੍ਰਕਿਰਿਆ, ਉਹਦੇ ਵਿੱਚ ਇਹਨਾਂ ਦਾ ਰੈੱਡ ਐਂਟਰੀ ਹੋ ਗਈ ਹੈ। ਤੇ ਰੈੱਡ ਐਂਟਰੀ ਦਾ ਮਤਲਬ ਇਹ ਹੁਣ ਕਿਸੇ ਵੀ ਮੁਲਕ ਦੇ ਵਿੱਚ, ਖਾਸ ਕਰ ਘੱਟੋ ਘੱਟ ਉਹਨਾਂ ਵੀਹ ਬਾਈ ਮੁਲਕਾਂ ਦੇ ਵਿੱਚ ਜਿਹੜਾ ਅਮਰੀਕਾ ਦੀ ਪਾਲਿਸੀ ਨੂੰ ਫੋਲੋ ਕਰਦਾ।
ਓਕੇ। ਹੂੰ
ਰਾਜਕਰਨ ਜੀ, ਜਦੋਂ ਅਮਰੀਕਾ ਤੋਂ ਇਹਨਾਂ ਨੂੰ ਤੋਰਿਆ ਜਾਣਾ ਸੀਗਾ, ਵੈਸੇ ਤਾਂ ਉਹ ਬੜਾ ਨਿੰਦਣਯੋਗ ਪ੍ਰਕਿਰਿਆ ਜਿਹੜੀ ਮਤਲਬ ਕਿ ਹੱਥਕੜੀਆਂ ਵਾਲੀ, ਬੇੜੀਆਂ ਵਾਲੀ, ਸੋ ਮਨੁੱਖੀ ਅਧਿਕਾਰਾਂ ਦੇ ਉਲਟ ਵਤੀਰਾ ਲੱਗਦਾ।
ਪਰ ਉੱਥੇ ਇਹਨਾਂ ਦੇ ਬਕਾਇਦਾ ਤੌਰ ਤੇ ਬਾਇਓਮੈਟ੍ਰਿਕ ਨਵੇਂ ਸਿਰੋਂ ਸਕੈਨ ਹੋਏ ਨੇ, ਸਾਰਾ ਕੁਝ ਉਹ ਔਨ ਰਿਕਾਰਡ ਇਹਨਾਂ ਦਾ ਲਿਆ ਗਿਆ।
ਓਕੇ, ਠੀਕ ਹੈ।
ਫਿਰ ਜਦੋਂ ਭਾਰਤੀ ਏਅਰਪੋਰਟ ਅੰਮ੍ਰਿਤਸਰ 'ਚ ਉਤਰੇ, ਉੱਥੇ ਵੀ ਇਹਨਾਂ ਦਾ ਫਿਰ ਉਹ ਸਾਰਾ ਕੁਝ ਨਵੇਂ ਸਿਰਿਓਂ ਸਕੈਨ ਹੋਇਆ।
ਹੂੰ ਹੂੰ ਹੂੰ
ਅੱਜ ਕੱਲ੍ਹ ਉਹ ਅੱਖਾਂ ਦੀਆਂ ਵੀ ਪਲਕਾਂ ਝਪਕੋ ਕਿ ਹਾਂ ਜੀ ਤੁਸੀਂ ਜਿਉਂਦੇ ਹੋ, ਮਤਲਬ ਹੈ ਨਾ, ਉਹ ਉਸ ਪ੍ਰਕਿਰਿਆ 'ਚ ਉਹ ਫੋਟੋ ਹੁੰਦੀ ਹੈ ਤਾਂ ਕਿ ਤੁਸੀਂ ਕੱਲ੍ਹ ਨੂੰ ਚਿਹਰਾ ਵੀ ਬਦਲ ਲਓ, ਪਲਾਸਟਿਕ ਸਰਜਰੀ ਵੀ ਕਰਾ ਲਓ, ਪਾਸਪੋਰਟ ਵੀ ਕਿਸੇ ਹੋਰ ਨਾਂ ਦਾ ਲੈ ਲਓ, ਤਾਂ ਵੀ ਤੁਹਾਡੀ ਹੱਥਾਂ ਦੀਆਂ ਉਂਗਲਾਂ, ਅੰਗੂਠੇ ਦੇ ਨਿਸ਼ਾਨ, ਫਿਰ ਅੱਖਾਂ, ਇਹ ਸਾਰਾ ਕੁਝ ਦੱਸ ਦਿੰਦੀਆਂ ਨੇ ਕਿ ਇਹ ਬੰਦਾ ਕੌਣ ਹੈ।
ਅੱਛਾ।
ਸੋ ਉਹ ਪ੍ਰਕਿਰਿਆ ਇਹਨਾਂ ਦੀ ਇੱਥੇ ਵੀ ਨਵੇਂ ਸਿਰੋਂ ਹੋਈ ਹੈ, ਜਿਹਦਾ ਪਹਿਲੂ ਇਹੀ ਹੈ ਕਿ ਹੁਣ ਜੇਕਰ ਅਮਰੀਕਾ ਸਣੇ ਇਹ ਕੈਨੇਡਾ ਹੋਵੇ, ਇੰਗਲੈਂਡ ਹੋਵੇ, ਜਰਮਨੀ ਹੋਵੇ, ਨਿਊਜ਼ੀਲੈਂਡ ਹੋਵੇ, ਬ੍ਰਿਟੇਨ ਹੋਵੇ, ਹੈ ਨਾ, ਆਸਟ੍ਰੇਲੀਆ ਹੋਵੇ, ਉਹ ਮੁਲਕ ਜਿਹੜੇ ਘੱਟੋ ਘੱਟ ਅਮਰੀਕੀ ਵੀਜ਼ਾ ਪਾਲਿਸੀ ਨੂੰ ਫੋਲੋ ਕਰਦੇ ਨੇ, ਉਹ ਮੁਲਕਾਂ ਦੇ ਵਿੱਚ ਹੁਣ ਇਹ ਕਦੇ ਨਹੀਂ ਜਾ ਸਕਣਗੇ।
ਹੂੰ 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 ਹੂੰ
ਜਦੋਂ ਵੀ ਇਹ ਅਪਲਾਈ ਕਰਨਗੇ ਤਾਂ ਪਹਿਲੀ ਗੱਲ ਤਾਂ ਇਹਨਾਂ ਨੂੰ ਪਹਿਲੇ ਪੜਾਅ ਤੇ ਵੀਜ਼ਾ ਨਹੀਂ ਮਿਲਣਾ। ਜੇ ਵੀਜ਼ਾ ਮਿਲ ਜਵੇ ਕਹਿੰਦੇ ਕਿ ਤਾਂ ਵੀ ਇਹਨਾਂ ਨੂੰ ਜਹਾਜ਼ ਨਹੀਂ ਚੜ੍ਹਨ ਦਿੱਤਾ ਜਾਊਗਾ, ਕਿਉਂਕਿ ਜਿੱਦਾਂ ਹੀ ਇਹਨਾਂ ਦਾ ਉਹ ਚੀਜ਼ਾਂ ਦਾ ਮਿਲਾਨ ਹੋਊਗਾ ਹੈ ਤੇ ਉਹ ਜਦੇ ਆ ਜਾਏਗਾ ਕਿ ਇਹ ਬੰਦਾ ਤਾਂ ਉਸ ਪ੍ਰਕਿਰਿਆ ਚੋਂ ਨਿਕਲ ਕੇ ਆਇਆ ਵਾ ਜੀ, ਇਹ ਤਾਂ ਰੈੱਡ ਐਂਟਰੀ ਹੈ।
ਠੀਕ ਹੈ।
ਇਹ ਹੁਣ ਕਿਸੇ ਮੁਲਕ, ਮਤਲਬ ਵੀਹ ਮੁਲਕ ਇਹਨਾਂ ਲਈ ਬੈਨ ਹੋ ਗਏ ਨੇ। ਬੇਸ਼ੱਕ ਅਜੇ ਸਾਡੀਆਂ ਸਰਕਾਰਾਂ ਕਹਿ ਰਹੀਆਂ ਨੇ ਕਿ ਅਸੀਂ ਇਹਨਾਂ ਦੇ ਉੱਤੇ ਪ੍ਰਕਿਰਿਆ ਤੋਂ ਦੇਖ ਰਹੇ ਹਾਂ ਜੀ ਇਹਨਾਂ ਦਾ ਕੀ ਰਿਕਾਰਡ ਹੈ। ਬਿਲਕੁਲ, ਜਿਹੜੇ ਇਹਨਾਂ ਚੋਂ ਕਿਸੇ ਨਾ ਕਿਸੇ ਤਰ੍ਹਾਂ ਦੇ ਅਪਰਾਧਿਕ ਰਿਕਾਰਡ ਜੇਕਰ ਕਿਸੇ ਦਾ ਨਿਕਲਿਆ, ਕੋਈ ਭਾਰਤ 'ਚ ਕੋਈ ਵਾਰਦਾਤ ਨਿਕਲੀ, ਫਿਰ ਹੋਰ ਤਰ੍ਹਾਂ ਦੀ ਉਹਨਾਂ ਤੇ ਕਾਰਵਾਈ ਹੋਣ ਦੀ ਸੰਭਾਵਨਾ ਖੜੀ ਹੈ। ਪਰ ਪਹਿਲੀ ਪ੍ਰਕਿਰਿਆ 'ਚ ਸਪਸ਼ਟ ਹੈ। ਮੈਂ ਕੁਝ ਮਾਹਿਰਾਂ ਦੀ, ਰਿਟਾਇਰਡ ਡੀਜੀਪੀ ਨੇ ਬਿਕਰਮ ਸਿੰਘ, ਉਹਨਾਂ ਦੇ ਹਵਾਲੇ ਨਾਲ, ਜਾਂ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਨੇ ਵਿਰਾਗ ਗੁਪਤਾ, ਉਹਨਾਂ ਦੇ ਹਵਾਲੇ ਨਾਲ ਇਸ ਆਧਾਰ ਤੇ ਗੱਲ ਕਰ ਰਿਹਾ ਕਿ ਉੱਥੋਂ ਇਹ ਜਾਣਕਾਰੀਆਂ, ਉਹਨਾਂ ਦੇ ਹਵਾਲੇ ਨਾਲ ਜਾਣਕਾਰੀਆਂ ਆ ਰਹੀਆਂ ਨੇ ਕਿ ਹੁਣ ਘੱਟੋ ਘੱਟ ਅਮਰੀਕਾ ਸਣੇ ਵੀਹ ਮੁਲਕਾਂ ਦੀ ਯਾਤਰਾ ਆਪਣੀ ਜ਼ਿੰਦਗੀ 'ਚ ਕਦੇ ਨਹੀਂ ਕਰ ਸਕਦੇ।
ਜੀ ਜੀ ਦੇਖੋ ਕਿੰਨਾ ਕੁਛ ਜਿਹੜਾ ਉਹ ਅ, ਬਦਲ ਗਿਆ ਜੀ ਕੁਛ ਹੀ ਦਿਨਾਂ ਚ ਉਹਨਾਂ ਦੇ ਲਈ, ਲੱਖਾਂ ਰੁਪਈਏ ਵੀ ਜਿਹੜੇ ਉਹ ਗਏ, ਕੀ ਕੁਛ ਜਿਹੜਾ ਉਹਨਾਂ ਨੇ ਦੇਖਿਆ ਤੇ ਹੁਣ ਕਈ ਥਾਵਾਂ ਦੇ ਉੱਤੇ ਜਿਹੜਾ ਉਹ ਕਾਂਟਾ ਵੀ ਫਿਰ ਸਕਦਾ।
ਤਾਂ ਬਿਲਕੁਲ।